ਮੈਂ ਚੱਲ
ਚੱਲ ਕੇ ਛੱਡਾਂ ਨਾ।
ਮੈਂ ਫੜ ਕੇ ਰੱਖ ਕਿਹੜਾ ਹੈ ਫੜ ਕੇ ਰੱਖਾਂ ਮੈਂ ਫੱਟੀ ਆ
ਮਾਂ ਧਾਗਾ ਤਿੱਖਾ ਬਹੁਤ ਆ, ਮੇਰੀ ਉਂਗਲੀ ਚੀਰ ਤੀ।
ਹਾਂ
ਹਾਂ ਨਾ ਹੱਥ 'ਚ ਹੀ ਧਾਗਾ ਕੱਢੀ। ਨੂਰ ਪੰਗੇ ਕਰਾਉਂਦੀ ਆ।
ਚੱਲ ਦਮਾ ਫਿਰ ਅੱਧਾ ਕਾ ਟੁੱਟ ਗਿਆ ਤਾਂ ਗਿੱਟੀ ਆ
ਨਹੀਂ ਆ ਦੇ ਧਾਗਾ ਵੀ ਤੋੜੀ ਖੜੀ ਆ, ਸਾਰਾ ਉਹ ਕਣਕ ਚੋਂ ਕੱਢ ਕੇ ਲਿਆਉਣਾ ਪੈਣਾ।
ਮੈਂ ਤਾਂ ਕਹਿੰਦੀ ਉੱਠ ਜਾ। ਆਵਾਜ਼ ਕਿੱਥੇ ਜਲਦੀ ਛੱਡ ਦੇਣਾ ਤਾਂ
ਉਹੀ ਮੈਂ ਇਹਨੂੰ ਕਹਿਣਾ, ਦੋ ਵਾਰ ਕਣਕ ਚੋਂ ਫੜ ਕੇ ਲਿਆਇਆ ਮੈਂ।
ਦੋ
ਯਾ ਚੂ ਫਸ ਗਿਆ ਡੱਕਿਆਂ ਚ ਫਸ ਜਾਣਾ। ਫੜ ਭਾਈ ਆਪਦਾ, ਮੇਰਾ ਮੂੰਹ ਨਾ ਲਾਈ, ਬਾਅਦ ਚ ਹੋ ਗਿਆ।
ਛੱਡ ਦੇ।
ਪਿੱਛੋਂ ਛੱਡੀ ਨੂਰ।
ਕੰਡੇ ਨਾ ਮਰਾ ਲਈ, ਕੱਢ ਦੂੰ। ਮੈਂ ਪਹਿਲਾਂ ਹੀ ਆਂਦੀ ਮੈਂ ਮੇਰਾ ਨਾਂ ਲੱਗ ਜਾਣਾ ਇਹਨੇ। ਨੈਗੇਟਿਵ ਸੋਚ,
ਹੂੰ
ਨੈਗੇਟਿਵ। ਹੋਰ ਚੀਜ਼ ਪੂਰੀ ਨਾ ਹੋਵੇ, ਮਾੜੀ ਤਾਂ ਬਹੁਤ।
ਨੂਰ ਪਿੱਛੇ ਖੜ ਕੇ, ਪਿੱਛੇ ਖੜ ਕੇ ਛੱਡ।
ਪਿੱਛੇ ਬਸ
ਕੋਲ ਨੂੰ ਕੀ ਕਰਨਾ ਨਹੀਂ, ਪਤੰਗ ਪਿੱਛੋਂ ਫੜ ਪੁੱਤ, ਪਿੱਛੋਂ। ਜਿਵੇਂ ਕੰਨੀਆਂ ਦੰਦੀ ਹੁੰਦੀ ਤੀ ਆਪ।
ਕਰਨੀ ਆ।
ਲੈ ਮੰਨ ਹੀ ਨਾ, ਹੱਥ ਵੜਾ ਲਿਆ ਤਾਂ ਗੱਭੇ ਖੜ ਕੇ।
ਛੱਡ ਦੇ ਛੱਡ ਦੇ ਛੱਡ ਦੇ,
ਨਾਲੇ ਮੈਂ ਕਹੀ ਨਾ ਪਿੱਛੇ ਖੜ ਕੇ ਕੰਨੀ ਦੇ ਪੁੱਤ, ਆਪ ਬਾਅਦ ਚ ਉਰੇ ਆ ਕੇ ਫੜ ਲਈ, ਆਏ ਹੱਥ ਚੀਰਨਾ ਤਾਂ।
ਕੰਨੀ ਦੇ ਜਿਵੇਂ ਦਿੰਦਾ ਹੁੰਦਾ। ਹਾਂ ਘੁੰਮ ਜਾ ਘੁੰਮ ਜਾ।
ਖਿੱਚ।
ਹਾਂ ਛੱਡ ਦੇ ਛੱਡ ਦੇ। ਹੋ ਗਿਆ।
ਉਹ ਤੋੜਤਾ ਧਾਗਾ ਆ ਦੇ ਹੈ,
ਮੈਂ ਨਹੀਂ ਤੋੜਿਆ ਭਾਈ। ਹਾਂ ਮੈਂ ਪਹਿਲਾਂ ਹੀ ਕਿਹਾ ਤਾਂ ਵੀ ਮੇਰਾ ਨਾਂ ਲੱਗ ਜਾਣਾ।
ਉਹ ਜੜ ਚੋਂ ਟੁੱਟਿਆ ਹੋਇਆ ਧਾਗਾ। ਚਰਖੜੀ ਇਕੱਠੀ ਕਰ, ਮੈਂ ਲਿਆਉਣਾ ਕੱਢ ਕੇ।
ਚਰਖੜੀ ਇਕੱਠੀ ਮੈਂ ਲਿਆਉਣੀ ਆ।
ਤੂੰ ਕਰ, ਨਹੀਂ ਮੈਂ ਲਿਆਉਣਾ। ਨੂਰ ਤਾਂ ਮੈਂ ਵੀ ਕਰਦੇ ਇਕੱਠਾ, ਮੈਂ ਲਿਆਉਣਾ।
ਪੂਰੀ ਹੋ ਕੇ ਫੜ ਜਾ ਤਾਂ
ਆਦੇ ਜੜ ਚੋਂ ਟੁੱਟ ਗਿਆ।
ਇਹ ਮੈਂ ਕੱਢਣੇ ਵਾਲੀ ਗਲਤੀ ਹੈ।
ਮੈਂ ਨੂਰ ਨੂੰ ਕਿਹਾ ਹਵਾ ਚੱਲਦੀ ਆ ਜ਼ਿਆਦਾ, ਮਹਾ ਅੱਜ ਨਾ ਚੜਾਏ, ਆਇਆ ਟੁੱਟੀ ਜਾਣਾ ਧਾਗਾ।
ਅੱਜ ਨਾ ਚੜਾਇਆ ਹਾਂ ਨੂਰ ਫਿਰ ਦੂਰ ਚਲੇ ਜਾਣਾ।
ਇਹਦਾ ਧਾਗਾ ਬੋਦਾ ਹੋ ਗਿਆ
ਜੇ ਗੱਬੇ ਚਲਾ ਗਿਆ ਫਿਰ ਚੱਕ ਕੇ ਨਹੀਂ ਲਿਆ ਹੋਣਾ ਬਾਲੀ ਗੱਬੇ।
ਮੰਨ ਲਾ।
ਰਹਿਣ ਦੇ ਹੁਣ ਖੇਲਿਆ ਬਿੰਦ ਘੜੀ।
ਮੈਂ ਜਾਣਾ ਨਹੀਂ ਅੱਜ।
ਅੱਛਾ ਅੱਜ ਛੁੱਟੀ ਆ,
ਚੱਲ ਫਿਰ ਪਤੰਗ ਇਕੱਠਾ ਕਰਕੇ ਰੱਖ ਦਈਏ।
ਚਲ ਆਪਾਂ ਚੱਲਦੇ ਆਂ ਖੇਲਣ। ਅੱਜ ਮੈਂ ਵੀ ਜਾਣਾ, ਮੈਂ ਵੀ ਖੇਲ ਕੇ ਆਉਣਾ।
ਜਾਂ ਤੁਸੀਂ ਮੈਨੂੰ ਫਿਰ
ਹੂੰ ਹੂੰ
ਧਾਗਾ ਕੱਟੋ।
ਧਾਗਾ ਤਾਂ ਤੋੜਿਆ ਹੋਇਆ, ਮੈਂ ਵੀ ਤਾਂ ਕਰ ਇਕੱਠਾ ਇਹਨੂੰ,
ਆਹੋ ਇਹ ਕਰੀ ਜਾਂਦੀ ਆ, ਦੇਖੋ
ਆ ਕਿੱਥੇ ਫਸ ਗਿਆ? ਇੱਕ ਮੀਟਰ ਹੋਰ।
ਆਇਓ ਖਰਾਬ ਹੋਣਾ।
ਹੂੰ ਹੌਲੀ
ਦੇ ਢਿੱਲਾ
ਗੱਠਾਂ ਦੇ ਦੇ ਕੇ ਤਾਂ ਲਜਾਇਆ ਪਿਆ, ਹੁਣ ਉੱਪਰੋਂ ਫਸਾਤਾ।
ਉੱਪਰੋਂ ਜਾ, ਉੱਪਰੋਂ ਥੱਲੋਂ।
ਆ ਗਿਆ
ਇੱਕ ਸੈਕਿੰਡ ਤੱਕ।
ਦੇ ਬੱਲੇ ਲੈ ਮੈਂ ਕੱਢਾਂ।
ਚੱਲ ਖਿੱਚ ਲਾ ਇੱਕ ਮਿੰਟ।
ਮੈਨੂੰ ਗੁੱਸਾ ਚੜ ਜਾਣਾ, ਮੈਂ ਲੜੀ ਜੀ ਪਾੜ ਦੇਣੀ ਆ ਥੱਲਿਓਂ। ਹਾਂ,
ਲਿਆ ਫੜ ਯਾਰ, ਲਿਆ ਮੈਂ ਕੱਢਾਂ, ਛੱਡ।
ਜਾਂ ਮੈਂ ਜਿੱਦਾਂ ਕਹੀ ਜਾਂਦਾ ਮੈਂ ਵੀ ਤੂੰ ਇਕੱਠਾ ਕਰ ਦੇ, ਤੂੰ ਵੀ ਤਾਂ ਉਹਨੂੰ ਫੜਾਏ ਰੱਖਦੀ ਆ।
ਨਹੀਂ ਫੜਾ ਫਿਰ।
ਉਹ ਕਹਿੰਦੀ ਮੈਂ ਕਰਦੀ ਆ।
ਉਹ ਤੋਂ ਕਿੱਥੇ ਹੁੰਦਾ?
ਹਾਂ,
ਹੱਥ ਤੇ ਲਾ ਹੁਣ ਉੱਥੇ ਕਰ ਕੇ ਡੰਗਰ ਦਾ ਧਾਗਾ ਹੈ।
ਹਮ। ਅੱਠ ਦਿਨ ਪਾੜ ਜਾਣਾ ਤੇਰੇ ਜੋਕਰ ਜੇ ਨੇ।
ਕੀ ਇਹ ਜੋਕਰ ਜਿਹਾ ਮਿੱਕੀ ਮਾਊਸ।
ਹੂੰ, ਜੋਕਰ ਆ, ਮਿੱਕੀ ਮਾਊਸ ਨਹੀਂ ਹੈਗਾ, ਜੋਕਰ ਇਨ ਦਾ ਸਕਾਈ।
ਹੂੰ ਬਸ ਨੂਰ ਘਰੇ ਲੈ ਚੱਲ, ਮੈਂ ਵੀ ਚੱਲ ਫੜ ਇਹਨੂੰ।
ਲੈ ਜਾ, ਨਹੀਂ ਫਿਰ ਇਹਨੂੰ ਹਸਪੀਟਲ ਲਿਜਾਣਾ ਪਊ।
ਨੂਰ ਪਾੜ ਜਾਣਾ ਇਹਨੇ ਪੁੱਤ।
ਆ ਜਾ।
ਮੰਨ ਲਾ ਆਪਣੇ ਪਿਆਜ਼
ਚਲੋ
ਹੋਰ ਕੀ ਕਰਨਾ
ਅਨੀਅਨ ਕੀ ਕਹਿੰਦੇ ਹੁੰਦੇ ਆ ਮੈਂ ਵੀ ਅਨੀਅਨ
ਪਹਿਲਾਂ ਨੀ ਜਾਣਾ ਮੈਂ।
ਮੈਂ ਫਿਰ
ਅਨੀਅਨ ਕੀ ਕਹਿੰਦੇ ਇਹਨੂੰ?
ਹਾਂ, onion onion
Onion onion onion
onion
onion ਹੋ ਚੁੱਕੇ ਨੇ।
ਹੈ ਨਹੀਂ ਅਨੀ ਓਨੀਅਨ।
ਆਈ ਅਨੀਅਨ ਹੁੰਦੇ ਜਿਹੜੇ ਲੱਛਾ ਪਿਆਜ਼ ਹੁੰਦਾ, ਅਨੀਅਨ ਹੁੰਦਾ, ਅਨੀਅਨ ਹੁੰਦਾ ਜਿਹੜਾ।
ਇਹ ਵੀ ਫਰਕ ਹੁੰਦਾ।
ਹਾਂ,
ਸਾਰਾ ਪਿਆਜ਼ ਹੀ ਪਿਆਜ਼ ਆ।
ਦੀਦੀ ਨੂੰ ਜ਼ਿਆਦਾ ਪਤਾ ਹੈ, ਇਹ ਮਾਸਟਰ ਸ਼ੈਫ ਆ ਨਾ, ਇਹਨੂੰ ਲੱਛਾ ਪਿਆਜ਼ ਬਹੁਤ ਪਿਆਜ਼ ਪਤਾ।
ਚਲੋ ਇਹ ਤਾਂ ਗੋਲੀ ਵਾਂਗੂ ਹੱਥ ਚੀਰਦਾ ਜਾਂਦਾ।
ਡੋਰ ਦੇਖ ਲੈ।
ਉਹੀ ਗੱਲ ਆ,
ਡੋਰ ਨਹੀਂ ਗੀ, ਧਾਗਾ ਸਿੰਪਲ।
ਆਹੋ, ਫਿਰ ਡੋਰ ਤਾਂ ਹੱਥ ਚੀਰਦੀ ਹੋਏ ਕਹਿੰਦੀ।
ਥੋੜਾ ਬੰਨ, ਤੂੰ ਤਾਂ ਗੁੱਛਾ ਕਰਕੇ ਬੰਨਤਾ।
ਅਮਾ ਮੈਂ ਨਾ।